ਇਲਾਕਾ ਇੱਧਰਲਾ ਸਾਰਾ ਸੰਭਾਲਿਆ ਹੋਇਆ ਇਹਨਾਂ ਨੇ। ਗੱਲ ਆ ਸੰਕਟ ਦੀ। ਆਮ ਦਿਨਾਂ ਵਿੱਚ ਤਾਂ ਸਾਰੇ ਜ਼ਿੰਦਗੀ ਜੀਂਦੇ ਆ, ਸੁਖੀ ਜ਼ਿੰਦਗੀ ਜੀਂਦੇ ਆ, ਪਰ ਜਦੋਂ ਸੰਕਟ ਆ ਜਾਵੇ, ਉੱਥੇ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ। ਪਾਣੀ ਦਾ ਸੰਕਟ ਆਵੇ, ਪਾਣੀ ਦੀ ਸਪਲਾਈ ਪੀਣ ਲਈ ਪੂਰੀ ਕਰਨੀ, ਅੰਨ ਦਾ ਸੰਕਟ ਆਵੇ, ਅੰਨ ਦਾ ਪ੍ਰਬੰਧ ਕਰਨਾ। ਜਿਹੜੀ ਮੌਨਸੂਨ ਆ, ਪੰਜਾਬ ਤੋਂ ਬਹੁਤ ਪਿੱਛੇ ਆ, ਹਜੇ ਮੁੜ ਗਈ। ਕੋਈ ਚਾਂਸ ਹੈ ਨਹੀਂ ਬਾਰਿਸ਼ਾਂ ਹੋਣ ਦੇ, ਕੋਈ ਬਰਸਾਤ ਲੱਗਣ ਦਾ ਚਾਂਸ ਹੈ ਨਹੀਂਗਾ। ਇਹਨਾਂ ਦਿਨਾਂ ਦੇ ਵਿੱਚ ਜੇ ਬਾਰਿਸ਼ ਨਹੀਂ ਹੁੰਦੀ ਤਾਂ ਝੋਨੇ ਦੀ ਪਾਣੀ ਦੀ ਸਪਲਾਈ ਜਿਹੜੀ ਪੂਰੀ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹਨਾਂ ਕੋਲ ਸਾਧਨ ਆ ਬਿਜਲੀ ਦੇਣ ਦਾ, ਬਿਜਲੀ ਇਹਨਾਂ ਕੋਲ ਹੈਗੀ ਆ, ਪਰ ਇਹਨਾਂ ਦੀ ਨੀਤ ਮਾੜੀ ਆ, ਸਪਲਾਈ ਪੂਰੀ ਦੇਣੀ ਨਹੀਂ ਚਾਹੁੰਦੇ। ਇਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਕਿਸੇ ਦੀ ਬਿਜਲੀ ਕੱਟੀ ਜਾਊਗੀ ਘੰਟਾ 2 ਘੰਟੇ, ਦੇਵੇ, ਅਸਤੀਫਾ ਦੇ ਦੇਵੇ, ਸਰਕਾਰ ਭੰਗ ਕਰ ਦੇਵੇ, ਇੱਥੇ ਬਿਜਲੀ ਦੀ ਐਮਰਜੈਂਸੀ ਲੱਗ ਜਾਵੇ ਪੰਜਾਬ ਦੇ ਵਿੱਚ। ਤੇ ਕਿਸਾਨਾਂ ਨੂੰ ਗੁੰਮਰਾਹ ਕਰਦੇ ਆ, ਤੁਸੀਂ ਫਸਲੀ ਭਿੰਨਤਾ ਲਿਆਓ। ਉਹ ਅਕਲ ਦੇ ਆ ਨਾ, ਫਸਲੀ ਭਿੰਨਤਾ ਲਿਆਈਏ ਕਿੱਦਾਂ, ਜੇ ਗੰਨਾ ਬੀਜਦੇ ਆ ਤੁਸੀਂ ਗੰਨੇ ਦਾ ਪੈਸਾ ਨਹੀਂ ਦਿੰਦੇ, ਮਿੱਲਾਂ ਨਹੀਂ ਚਲਾਉਂਦੇ ਟਾਈਮ ਸਿਰ, ਪਾਣੀ ਪਰਚੀਆਂ ਨਹੀਂ ਮਿਲਦੀਆਂ। 2020 ਦੇ ਪੈਸੇ ਹਜੇ ਵੀ ਰੁਕੇ ਪਏ ਆ। ਆਹ ਐਤਕੀਂ ਸਿਆਲ ਦੇ ਵਿੱਚ ਜੇ ਆਪਾਂ ਧੱਕਾ ਨਾ ਮਾਰਦੇ, ਇਕੱਠੇ ਹੋ ਕੇ ਥੋੜ੍ਹਾ ਜਿਹਾ ਜ਼ੋਰ ਜ਼ਬਰਦਸਤੀ ਨਾ ਕਰਦੇ, ਫਗਵਾੜੇ ਵਾਲੀ ਗੰਨਾ ਮਿੱਲ ਨਹੀਂ ਸੀ ਚੱਲਣੀ, ਕਿਉਂਕਿ ਕਿਸੇ ਜਥੇਬੰਦੀ ਨੇ ਉਹ ਜਿੰਦਾ ਲਵਾਤਾ ਸੀ ਸਰਕਾਰੀ। ਬੜੇ ਔਖੇ ਹੋ ਕੇ ਗੁਰਮੀਤ ਸਿੰਘ ਖੁੱਡੀਆਂ ਜਿਹੜਾ ਖੇਤੀਬਾੜੀ ਮੰਤਰੀ ਆ, ਉਹਨੂੰ ਲੁਧਿਆਣੇ ਮੁੱਲਾਂਪੁਰ 'ਚ ਘੇਰ ਕੇ ਸੜਕ ਦੇ ਗੱਭੇ ਉਹਨੂੰ ਚੇਤਾਵਨੀ ਦਿੱਤੀ ਸੀ ਪ੍ਰਧਾਨ ਜੀ ਨੇ ਸੜਕ ਤੇ ਖੜ੍ਹ ਖੜ੍ਹ ਕੇ, ਤੇ ਮੰਤਰੀ ਸਾਹਿਬ, ਅਸੀਂ ਹੁਣ ਰੋਕਾਂਗੇ ਹਾਈਵੇ, ਤੇ ਜਿੰਨੇ ਦਿਨ ਹਾਈਵੇ ਰੁਕੂ, ਜ਼ਿੰਮੇਵਾਰੀ ਤੁਹਾਡੀ ਹੋਊਗੀ। ਤੇ ਅਗਲੇ ਦਿਨ ਮੀਟਿੰਗ ਸੱਦ ਲਈ ਸੀ ਉਹਨੇ ਚੰਡੀਗੜ੍ਹ। ਤੇ ਉੱਥੋਂ ਤੀਜੇ ਦਿਨ ਮਿੱਲ ਦੇ ਜਿੰਦੇ ਖੋਲ੍ਹੇ ਸੀਗੇ ਤਾਂ ਮਿੱਲ ਚੱਲੀ ਸੀ, ਕਿਉਂਕਿ ਗੰਨੇ ਦੀ ਬਿਜਾਈ ਬਹੁਤ ਜ਼ਿਆਦਾ ਹੋਈ ਸੀ ਆਪਣੇ ਇਲਾਕੇ ਵਿੱਚ। ਜੇ ਮਿੱਲ ਨਾ ਚੱਲਦੀ ਤਾਂ ਸਾਡੇ ਸਾਰੇ ਕਿਸਾਨਾਂ ਨੇ ਰੁਲ ਜਾਣਾ ਸੀ, ਖੁਦਕੁਸ਼ੀਆਂ ਬਹੁਤ ਹੋ ਜਾਣੀਆਂ ਸੀ। ਗੰਨੇ ਨੂੰ ਬਿਮਾਰੀ ਪੈ ਗਈ ਸੀ, ਗੰਨਾ ਸੁੱਕ ਰਿਹਾ ਸੀ। ਜੇ ਹੋਰ ਬਾਹਰਲੀਆਂ ਮਿੱਲਾਂ ਨੇ ਗੰਨਾ ਚੱਕਣਾ ਨਹੀਂ ਸੀ, ਜੇ ਚੱਕਦੇ ਉਹਨਾਂ ਨੇ ਘੱਟ ਰੇਟ ਕਰਕੇ ਚੱਕਣਾ। ਕੋਈ ਏਦਾਂ ਦੀਆਂ ਲੜਾਈਆਂ ਲੜਨੀਆਂ ਪੈਂਦੀਆਂ, ਕਈ ਵਾਰੀ ਤੁਹਾਨੂੰ ਨਹੀਂ ਪਤਾ ਹੁੰਦਾ। ਅਸੀਂ ਤੁਰੇ ਰਹਿੰਦੇ ਆ, ਤੁਰੇ ਰਹਿੰਦੇ ਆ, ਕਿਤੇ ਨਾ ਕਿਤੇ ਤੁਰੇ ਰਹਿੰਦੇ ਆ, ਕਈ ਵਾਰੀ ਨਹੀਂ ਪਤਾ ਹੁੰਦਾ। ਉਸ ਤੋਂ ਬਾਅਦ ਦਬਕਾ ਮਾਰ ਕੇ 14 ਕਰੋੜ ਰੁਪਈਆ ਵੀ ਖਾਤੇ 'ਚ ਪਵਾਇਆ ਕਿਸਾਨਾਂ ਦੇ। ਹੁਣ ਆਪਣਾ ਮੇਰੇ ਖਿਆਲ 30 ਕੁ ਕਰੋੜ ਰੁਪਈਆ ਹਜੇ ਵੀ ਖੜ੍ਹਾ ਆ, ਉਹ ਵੀ ਲੈਣਾ ਆ। ਇਹਦੇ ਨਾਲ ਮੂੰਗੀ ਖੇਤ ਦੀ ਨਿਕਲਦੀ 1.5-2 ਕੁਇੰਟਲ ਨਿਕਲਦੀ ਆ ਮਸਾਂ। ਮੂੰਗੀ ਨਹੀਂ ਖਰੀਦੀ, ਮੁੜ ਕੇ ਕਿਸਾਨਾਂ ਨੂੰ ਕੀ ਇਲਜ਼ਾਮ ਲਾਤਾ, ਕਹਿੰਦੇ ਦਵਾਈਆਂ ਸਪਰੇਅ ਕਰਕੇ ਪਕਾਉਂਦੇ ਆ, ਮੂੰਗੀ ਦੀ ਜਿਹੜੀ ਕੁਆਲਿਟੀ ਖਰਾਬ ਹੋ ਗਈ, ਤਾਂ ਨਹੀਂ ਖਰੀਦਦੇ।
ਡਿਫਾਲਟਰ ਹੁੰਦਾ, ਸੈਟਲਮੈਂਟ ਕਰਦਾ, 3 ਸਾਲ ਉਹਨੂੰ ਕੋਈ ਬੈਂਕ ਲੋਨ ਨਹੀਂ ਦਿੰਦੀ। ਤੁਹਾਡੇ ਤੇ ਤਲਵਾਰ ਲਟਕਦੀ ਬੜੀ ਖਤਰਨਾਕ ਵੀ ਤੁਸੀਂ 3 ਸਾਲ ਕਿਸੇ ਬੈਂਕ ਤੋਂ ਲੋਨ ਹੀ ਨਹੀਂ ਲੈ ਸਕਦੇ। ਤੁਹਾਡੇ ਪੈਨ ਕਾਰਡ, ਆਧਾਰ ਕਾਰਡ ਅਟੈਚ ਹੋਏ ਆ, ਉਹ ਜਦੋਂ ਨੈਟ ਚਲਾਉਂਦੇ ਆ, ਸਾਰਾ ਕੁਝ ਨਿਕਲਦਾ ਕਿੱਥੋਂ ਕਿੱਥੋਂ ਲੋਨ ਲਿਆ ਉਹਨਾਂ ਨੇ। ਇਸ ਕਰਕੇ ਇਹ ਸਰਕਾਰਾਂ ਜੁੱਤੀ ਦੀ ਯਾਰ ਬਣ ਗਈਆਂ। ਉੱਥੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹੋਂ ਬੜੇ ਬੜੇ ਗੱਲਾਂ ਕਰੀ ਜਾਂਦੇ ਆ, ਉਹ ਕਰੀ ਜਾਂਦੇ, ਜੋ ਕਰੀ ਜਾਂਦੇ ਆ। ਆ ਜਿਹੜੇ ਐਮਪੀ ਜਿੱਤ ਕੇ ਗਏ ਆ, ਜਿੰਨੇ ਵੀ ਜਿੱਤੇ ਆ, ਲੋਕ ਸਭਾ ਦਾ ਸੈਸ਼ਨ ਚੱਲਦਾ, ਕਿਸੇ ਨੇ ਵੀ ਤੁਹਾਡੇ ਹੱਕ 'ਚ ਨਾਅਰਾ ਨਹੀਂ ਮਾਰਿਆ ਵੀ ਬਿਜਲੀ ਸਪਲਾਈ ਬਹੁਤ ਮਾੜੀ ਹੈ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਬਿਜਲੀ ਬੋਰਡ ਮਹਿਕਮਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਬਿਜਲੀ ਸਪਲਾਈ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਵਾਅਦੇ ਮੁਤਾਬਕ 8 ਘੰਟੇ ਸਪਲਾਈ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਸਾਹਿਬ, ਤੁਹਾਡਾ ਨਾਮ ਕੀ ਆ ਤੇ ਕਿਸ ਲਈ ਧਰਨਾ ਦਿੱਤਾ ਹੋਇਆ ਆ?
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਕਾਦੀਆਂ ਜਥੇਬੰਦੀ।
ਜੀ।
ਅੱਜ ਜਿਹੜਾ ਧਰਨਾ ਦਿੱਤਾ ਆ, ਇਹ ਬਿਜਲੀ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਬਿਜਲੀ ਦੀ ਮਾੜੀ ਕਾਰਗੁਜ਼ਾਰੀ ਦੇ ਲਈ ਇਹ ਗੁਰਾਇਆ ਸਬ ਡਿਵੀਜ਼ਨ ਔਰ ਗ੍ਰਿਡ ਜਿਹੜਾ ਇਹ ਬਾਂਸੀਆਂ ਢੱਕ ਵਿਖੇ ਦਿੱਤਾ ਗਿਆ ਹੈਗਾ।
ਕਿਹੜੀ ਜਗ੍ਹਾ ਤੇ ਦਿੱਤਾ ਹੋਇਆ, ਕਿਸ ਸਥਾਨ ਤੇ? ਮੰਗ ਕੀ ਹੈ?
ਮੰਗ ਸਾਡੀ ਇਹੀ ਆ ਵੀ ਕੁਛ ਕਾਫੀ ਸਮੇਂ ਤੋਂ ਜਿਹੜੀਆਂ ਸਾਡੇ ਲਾਈਟ 8 ਘੰਟੇ, ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਕਿਸਾਨਾਂ ਨੂੰ 8 ਘੰਟੇ ਲਾਈਟ ਨਿਰਵਿਘਨ ਦਿੱਤੀ ਜਾਵੇਗੀ, ਪਰ ਹੋਇਆ ਇਹਦੇ ਉਲਟ। ਅੱਜ ਜਿਹੜੀ ਲਾਈਟ ਆ 6 ਘੰਟੇ, 5 ਘੰਟੇ ਦਿੱਤੀ ਜਾ ਰਹੀ ਆ, ਉਹ ਵੀ ਕੱਟ ਲਾ ਲਾ ਕੇ 2 ਘੰਟੇ ਕਦੇ, 3 ਘੰਟੇ ਕਦੇ, ਘੰਟਾ ਕਦੇ, ਇਸ ਤਰ੍ਹਾਂ ਜਿਹੜੀ ਉਹ 5-6 ਘੰਟੇ ਉਹ ਪੂਰੀ ਕੀਤੀ ਜਾਂਦੀ ਆ। ਅੱਜ ਅਸੀਂ ਪਰਸੋਂ ਅਖਬਾਰ 'ਚ ਬਿਆਨ ਦਿੱਤਾ ਸੀਗਾ, ਕੱਲ੍ਹ ਸਾਡਾ ਅਖਬਾਰ 'ਚ ਬਿਆਨ ਵੀ ਲੱਗਾ ਵੀ ਅਗਰ ਸਰਕਾਰ ਕੱਲ੍ਹ ਸ਼ਾਮ ਤੱਕ ਸਾਡੀ ਇਹ ਜਿਹੜੀ ਮੰਗ ਪੂਰੀ ਕਰ ਦੇਵੇ, ਅਸੀਂ ਧਰਨਾ ਨਹੀਂ ਲਾਵਾਂਗੇ, ਪਰ ਸਰਕਾਰ ਨਾਕਾਮ ਰਹੀ ਆ। ਅੱਜ ਇਹ ਧਰਨਾ ਜਿਹੜਾ ਆ, ਅਸੀਂ ਪ੍ਰਸ਼ਾਸਨ ਨੂੰ ਵੀ ਦੱਸਿਆ ਆ ਵੀ ਉਨਾ ਚਿਰ ਚੱਲਣਾ ਜਿੰਨਾ ਚਿਰ ਉਹਨਾਂ ਦਾ ਕੋਈ ਉੱਚ ਅਧਿਕਾਰੀ ਆ ਕੇ ਸਾਡੇ ਨਾਲ ਇਹ ਵਾਅਦਾ ਨਹੀਂ ਕਰਦਾ ਵੀ ਜਿਹੜੀ ਤੁਹਾਡੀ ਬਿਜਲੀ ਦੀ 8 ਘੰਟੇ ਦੀ ਸਪਲਾਈ ਆ, ਅਸੀਂ ਨਿਰਵਿਘਨ ਲਗਾਤਾਰ ਯਕੀਨੀ ਬਣਾਵਾਂਗੇ।
ਪਰ ਮਾਨ ਸਰਕਾਰ ਤਾਂ ਕਹਿ ਰਹੀ ਹੈ ਕਿਸਾਨਾਂ ਨੂੰ ਬਿਜਲੀ ਬਿਨਾਂ ਕੱਟ ਦਿੱਤੀ ਜਾ ਰਹੀ ਹੈ।
ਦੇਖੋ, ਜੇ ਅੱਜ ਮਾਨ ਸਰਕਾਰ ਕਹਿ ਰਹੀ ਆ ਬਿਨਾਂ ਕੱਟ ਤੋਂ ਬਿਜਲੀ ਦਿੱਤੀ ਜਾ ਰਹੀ ਆ, ਆਹ ਜਿਹੜਾ ਇੰਨਾ ਕਿਸਾਨ ਬੈਠਾ ਗਰਮੀ ਦੇ ਵਿੱਚ, ਇਹਨੂੰ ਕੋਈ ਸ਼ੌਂਕ ਨਹੀਂ ਗ੍ਰਿਡਾਂ ਦਾ ਕੇ ਬਹਿਣ ਦਾ। ਘਰਾਂ ਦੇ ਵਿੱਚ ਇੰਨਾ ਸਾਨੂੰ ਕੰਮ ਆ, ਝੋਨੇ ਦਾ ਸੀਜ਼ਨ ਆ, ਇਹਨੂੰ ਕੋਈ ਸ਼ੌਂਕ ਨਹੀਂ ਸੀ। ਇਹ ਤੁਹਾਨੂੰ ਸਾਹਮਣੇ ਪਤਾ ਲੱਗ ਰਿਹਾ, ਇਹ ਸਾਰਾ ਦਿਖਾ ਦਿਓ ਉਹਨਾਂ ਨੂੰ ਵੀ ਇਹ ਕਿਸਾਨ ਗ੍ਰਿਡਾਂ ਤੇ ਬੈਠਾ ਕਿਸ ਕੰਮ ਲਈ ਬੈਠਾ। ਜਿਹੜੀ ਇਹ ਸਰਕਾਰ ਆ ਬਿਜਲੀ ਦੇ ਵੱਲੋਂ ਫੇਲ ਹੋਈ ਆ। ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਆ ਔਰ ਬੇਨਤੀ ਵੀ ਕਰਦੇ ਆ ਵੀ ਅਗਰ ਸਾਡੀ ਜਿਹੜੀ ਸਪਲਾਈ 8 ਘੰਟੇ ਪੂਰੀ ਨਹੀਂ ਕੀਤੀ ਗਈ ਲਗਾਤਾਰ ਨਿਰਵਿਘਨ, ਉਨਾ ਚਿਰ ਅਸੀਂ ਇਹ ਜਿਹੜਾ ਸਾਡਾ ਅੰਦੋਲਨ ਚੱਲਦਾ ਰਹੂਗਾ। ਅਗਰ ਕਿਸੇ ਵੀ ਉੱਚ ਅਧਿਕਾਰੀ ਨੇ ਸਾਡੀ ਇੱਥੇ ਆ ਕੇ ਉਹ ਗੱਲ ਨਹੀਂ ਸੁਣੀ, ਅਸੀਂ 2 ਘੰਟੇ ਜਾਂ 1.5 ਘੰਟਾ ਇੰਨੀ ਗਰਮੀ 'ਚ ਬਹਿਣਾ ਬਹੁਤ ਔਖਾ, ਬੈਠਾਂਗੇ, ਨਹੀਂ ਅਸੀਂ ਅਣਮਿੱਥੇ ਸਮੇਂ ਲਈ ਰੋਡ ਵੀ ਜਾਮ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
8 ਘੰਟੇ ਸਪਲਾਈ ਯਕੀਨੀ ਬਣਾਓ।
ਯਕੀਨੀ ਬਣਾਓ, ਯਕੀਨੀ ਬਣਾਓ।
8 ਘੰਟੇ ਸਪਲਾਈ ਯਕੀਨੀ ਬਣਾਓ।
ਯਕੀਨੀ ਬਣਾਓ, ਯਕੀਨੀ ਬਣਾਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਥੋੜੇ ਅੱਗੇ ਆਇਓ।
ਆਜੋ ਵੇਖਿਆ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।